Hello guys, welcome to my new vlog. ਸਵਾਗਤ ਕਰਦਾ ਨਵੇਂ ਵਲੌਗ ਦੇ ਵਿੱਚ। ਤੇ ਚੈੱਕ ਕਰੋ, ਚਾਰੇ ਪਾਸੇ ਧੁੰਦ ਧੁੰਦ ਧੁੰਦ, ਐਕਟਰ ਖਲੋਤੇ ਹੋ। ਤੇ ਅੱਜ ਵੀਡੀਓ ਬਣ ਰਹੀ ਸਾਡੀ ਫੇਰ ਨਵੀਂ, ਤੇ ਉਹ ਦੱਸੂ ਤੁਹਾਨੂੰ ਮੈਂ ਅਗਲੇ ਵਲੌਗ ਵਿੱਚ ਕਾਤੇ ਬਣੀ ਆ। ਪਹਿਲਾਂ ਸਸਪੈਂਸ ਨਹੀਂ ਆਪਾਂ ਕਰ ਸਕਦੇ। ਬਾਕੀ ਸਾਡੇ ਆ ਸਾਰੇ ਰੈਡੀ ਬੰਦੇ। ਤੁਹਾਨੂੰ ਪਤਾ ਕਿੰਨੀ ਮਿਹਨਤ ਲੱਗਣ ਦੀ, ਅਸੀਂ ਧੁੰਦ ਵਿੱਚ ਆਏ ਸਾਰੇ ਜਣੇ ਤੇ ਅਜੇ ਧੁੱਪ ਵੀ ਨਹੀਂ ਲੱਗੀ। ਤੇ ਚਲੋ ਦੇਖਦੇ ਆ, ਬਣਾਉਂਦੇ ਵੀਡੀਓ, ਨਾਲੇ ਤੁਹਾਨੂੰ ਵਿਖਾਉਂਦੇ ਆ ਸਾਰੇ। ਮੈਂ ਹੈਂਡ ਸੀਨ ਮੈਂ ਜਾਰੇ ਤੇ ਵਿਖਾਉਂਦਾ ਨਹੀਂ ਹੁੰਦਾ। ਬਾਕੀ ਚੈੱਕ ਕਰੋ।
ਹਥਿਆਰ ਵੀ ਚੁੱਕੇ।
ਬਾਕੀ ਆ ਜਿਹੜੇ ਹਥਿਆਰ ਆ ਨਕਲੀ ਆ, ਇਹ ਅਸਲੀ ਨਹੀਂ ਆ।
ਅਸਲੀ ਨਾ ਸਮਝਿਓ।
ਅਸਲੀ ਨਾ ਸਮਝੇ, ਨਕਲੀ ਆ ਇਹ। ਇਹ ਬੱਚਿਆਂ ਵਾਲੇ ਆ, ਬੱਚਿਆਂ ਵਾਲੇ ਸਾਰੇ ਹਥਿਆਰ ਮੇਰੇ ਫੜੇ ਆ। ਆ ਵੀ ਟੋਏ ਗੰਨਾਂ ਸਾਰੀਆਂ ਸਾਡੇ ਕੋਲ। ਹਾਂ, ਸਕੂਲ ਵਾਲੇ ਰੋਲ ਤੇ ਹੋ ਗਏ ਸਾਡੇ ਖਤਮ। ਜੇ ਸਕੂਲ ਚ ਸੀਨ ਕਰਨੇ ਸੀ ਉਹ ਤੇ ਕਰ ਲਿਆ ਖਤਮ। ਇੱਧਰ ਚੈੱਕ ਕਰੋ, ਹਲੇ ਵੀ ਧੁੰਦ ਨਹੀਂ ਲੱਥੀ। ਤੇ ਐਕਟਰ ਸਾਹਿਬ ਟੱਪਦੇ ਹੋਏ ਇਧਰੋਂ ਵੀ, ਤਾਂ ਉਹ ਅੰਦਰ ਰਹਿ ਵਲੌਗ ਬਣਾਉਣ ਇੰਦਰ ਤੇ ਹੁਸਨ ਦੋਵੇਂ ਵਲੌਗ ਬਣਾਉਣ। ਚਲੋ ਚੱਲਦੇ ਹੁਣ, ਬਾਕੀ ਦੇ ਸੀਨ ਕਰੀਏ, ਸਾਡੇ ਰਹਿੰਦੇ ਹੋਰ ਵੀ ਪਾਸਿਆਂ ਦੇ ਸੀਨ ਕਰਕੇ ਤੇ ਫਿਰ ਵੀ। ਤੇ ਗਾਇਸ ਇੱਕ ਖੁਸ਼ਖਬਰੀ, ਗੱਟੂ ਦੋ ਦਿਨਾਂ ਬਾਅਦ ਆ ਗਿਆ ਘਰੇ। ਨਾ ਵੀ ਵਿਚਾਰਾ ਬਿਮਾਰ ਆ, ਹਿੱਲਿਆ ਨਹੀਂ ਜਾਣ ਡਿਆ ਇਹਦੇ ਕੋਲੋਂ, ਕਿਉਂਕਿ ਬਾਹਰ ਤੇ ਆ ਵਾ ਕਿਸੇ ਦੇ ਇਦਾਂ ਚਲ ਗਿਆ ਸੀ ਪਰਲੀ ਗਲੀ ਸਾਡੀ, ਉਹ ਗਲੀ ਚਲ ਗਿਆ ਤੇ ਕਿਸੇ ਦੀ ਲੋਹ ਵਿੱਚ ਵੜ ਕੇ ਬਹਿ ਗਿਆ, ਜਿਹਦੇ ਵਿੱਚ ਆਪਾਂ ਬਾਲਦੇ ਨਾ ਰੋਟੀਆਂ ਰਾਟੀਆਂ ਪਕਾਉਂਦੇ ਆ, ਉਹ ਲੋਹ 'ਚ ਵੜ ਕੇ ਬਹਿ ਗਿਆ। ਤੇ ਉਹਨਾਂ ਨੇ ਚੱਲ ਇਹ ਵੀ ਚਲੋ ਅੱਗ ਉੱਗ ਸਕਾਈ, ਇਹਨੂੰ ਸਾਂਭਿਆ ਵਾ ਕੱਲ ਦਾ, ਦੋ ਦਿਨ ਸਾਂਭ ਛੱਡਿਆ, ਦੋ ਰਾਤਾਂ ਇਹਨੂੰ ਸਾਂਭ ਛੱਡਿਆ। ਉਦਾਂ ਪਰਸੋਂ ਰਾਤ ਵੀ, ਕੱਲ ਦੀ ਰਾਤ ਵੀ ਸਾਂਭ ਛੱਡਿਆ ਵਾ। ਤੇ ਅੱਜ ਲੈ ਕੇ ਆਏ। ਅੱਜ ਇਹ ਉੱਥੇ ਪਿਲਕਰ ਸਾਡੇ ਰੁੱਖ ਆ ਬਾਹਰ, ਉੱਥੇ ਪਾ ਗਏ ਸੀ ਇਹਨੂੰ ਪਰਾਲੀ ਸੁੱਟ ਕੇ ਨਾ, ਤੇ ਇਹਦੇ ਤੇ ਦੇ ਕੇ ਕੱਪੜੇ ਕੁੱਪੜੇ ਮਤਲਬ ਸੁੱਟ ਕੇ ਤੇ ਕੰਬਲ ਕੰਬਲ ਤੇ ਲੈ ਆਂਦਾ ਹੁਣ ਅਸੀਂ ਇਹਨੂੰ। ਤੇ ਹੁਣ ਡਿਆ ਵਾ ਹੱਥ ਪੈਰ ਮਾਰਨ ਡਿਆ ਵਾ, ਪਹਿਲੇ ਵੀ ਹਟ ਗਿਆ ਹੱਥ ਪੱਲੇ ਮਾਰਨੋਂ ਵੀ। ਆਵੇ ਜਿਆਦਾ ਮਤਲਬ ਵੀ ਜ਼ਿਆਦਾ ਢਿੱਲਾ ਹੋ ਗਿਆ ਵਿਚਾਰਾ, ਠੰਡ ਲੱਗ ਗਈ ਨਾ ਉਹਨੂੰ। ਇਹ ਥੋੜੇ ਸੀਨ ਅਸੀਂ ਹੁਣ ਕਰਨੇ ਆ ਤੇ ਬਾਕੀ ਜਿਹੜੇ ਰਹਿੰਦੇ ਹੋਣਗੇ ਭਲਕੇ ਕਰ ਲਾਂਗੇ। ਭਲਕੇ ਕਹਿਣਾ ਮੈਂ ਆ ਜਾਊਂਗਾ ਬਾਰਾਂ ਕੁ ਵਜੇ, ਤੇ ਬਾਕੀ ਦੇ ਸੀਨ ਭਲਕੇ ਕਰਾਂਗੇ, ਕਿਉਂਕਿ ਜਿੰਨੇ ਹੁਣ ਹਨੇਰਾ ਹੁੰਦਾ ਜਾਂਦਾ ਗਾਂ ਤੇ ਉਹ ਕੁਆਲਿਟੀ ਨਹੀਂ ਰਹਿ ਜਾਣੀ ਫਿਰ। ਤੇ ਵਲੌਗਾਂ ਵਿੱਚ ਤਾਂ ਕੁਆਲਿਟੀ ਚੱਲ ਜਾਂਦੀ, ਹਨੇਰੇ ਵਾਲੀ ਵੀ ਕੋਈ ਗੱਲ ਨਹੀਂ ਆ, ਭਲਾ ਉਹ ਵੀਡੀਓ ਆ, ਪ੍ਰੋਫੈਸ਼ਨਲ ਵੀਡੀਓ ਹੁੰਦੀ, ਉਹਦੇ ਵਿੱਚ ਫਿਰ ਤੁਹਾਨੂੰ ਪਤਾ ਕੁਆਲਿਟੀ ਦਾ ਵੇਖਣਾ ਪੈਂਦਾ ਵਾ। ਸਾਡੇ ਕੋਲ ਕੈਮਰੇ ਤੁਹਾਨੂੰ ਪਤਾ ਫਿਰ ਉਹੋ ਜਿਹੇ ਆ, ਫੋਨ ਤੇ ਹੈਗੇ ਆ। ਤੇ ਤਾਂ ਕਰਕੇ ਫਿਰ ਅਸੀਂ ਹੁਣ ਥੋੜੇ ਬਹੁਤ ਜਿਹੜੇ ਸੀਨ ਨਿਕਲਦੇ ਆ ਕੋਸ਼ਿਸ਼ ਕਰਦੇ ਕੱਢਦੇ ਆ, ਤੇ ਬਾਕੀ ਦੇ ਜਿਹੜੇ ਰਹਿੰਦੇ ਉਹ ਭਲਕੇ ਕਰ ਲਾਂਗੇ।
ਚਲੋ।
ਅਸੀਂ ਆਹ ਹਜ਼ਾਰ ਗਏ ਸੜਕ ਤੇ ਲਾ ਲਿਆ ਡੇਰਾ, ਇਸੇ ਤੇ ਇਹ ਵੀ ਨਾਲ ਸੜਕ ਤੇ ਕਰ ਲੈਣਾ ਕੰਮ।
ਤੇਰੇ
ਗਾਇਸ ਹੁਣ ਵੀਡੀਓ ਸਾਡੀ ਪੂਰੀ ਨਹੀਂ ਬਣੀ, ਮਤਲਬ ਕਿ ਅੱਧੀ ਬਣੀ ਗਈ, ਅੱਧੀ ਹੁਣ ਬਣਾਵਾਂਗੇ ਭਲਕੇ। ਤੇ ਤੁਹਾਨੂੰ ਪਤਾ ਦਿਨ ਛੋਟੇ ਆ, ਦਸ ਵਜੇ ਗਿਆਰਾਂ ਵਜੇ ਤੇ ਅਸੀਂ ਵੀਡੀਓ ਬਣਾਉਣ ਲੱਗੇ ਹਾਂ ਧੁੰਦ ਦਾ ਕਰਕੇ। ਤੇ ਬਾਕੀ ਹੁਣ ਪੰਜ ਵਜੇ ਹਟ ਗਏ, ਪੰਜ ਵਜੇ ਹਨੇਰਾ ਹੋਣ ਡਿਆ ਪਿਆ, ਤੁਹਾਨੂੰ ਪਤਾ ਧੁੰਦ ਦਾ ਕਰਕੇ। ਹੁਣ ਬੈਠੇ ਅੰਕਲ ਕੋਲ ਕਾਫੀ ਦਿਨਾਂ ਬਾਅਦ।
ਹਾਂ, ਕਾਫੀ ਕਾਫੀ ਦਿਨ ਲੰਘ ਗਏ।
ਆ ਮਤਲਬ ਵੀ ਵਲੌਗ ਵਾਹਵਾ ਦਿਨਾਂ ਬਾਅਦ ਮੈਂ ਅੰਕਲ ਵਲੌਗ ਚ ਆਉਣ ਲੱਗਾ, ਨਹੀਂ ਉਹ ਤਾਂ ਕਦੀ ਕਦੀ ਆ ਕੇ ਵਿੱਚ ਵਿੱਚ ਉਹ ਆ ਜਾਈਦਾ ਅੰਕਲ ਕੋਲ, ਪਰ ਜ਼ਿਆਦਾ ਨਹੀਂ ਪੈਂਦੇ, ਘੱਟ ਵੱਧ ਹੋਵੇ।
ਹਾਂ, ਸਹੀ ਗੱਲ ਹੈ।
ਤੇ ਅੰਕਲ ਹੋਣੀ ਬੈਠੇ, ਅੱਜ ਕਲੈਰਿਟੀ ਬੜੀ ਹੋਣੀ।
ਹਾਂ।
ਅੰਕਲ ਪਰਨਾ ਵਧੀਆ ਲੱਗਣਾ, ਦਾੜੀ ਹੋ ਗਈ ਵੱਡੀ ਹੁਣ।
ਹਾਂ, ਨਹੀਂ ਨਹੀਂ, ਹੋ ਗਈ ਕਿ ਹੁਣ ਵਧੀਆ ਹੋ ਗਈ।
ਹਾਂ,
ਨਾਲੇ ਠੰਡ ਆ ਨਾ ਹੁਣ।
ਆਹੋ, ਠੰਡ ਹੈ ਤੇ ਠੰਡ ਦਾੜੀ ਚਲੋ ਵੈਸੇ ਵਧੀਆ ਚੀਜ਼ ਹੈ। ਅੰਕਲ ਨੇ ਦਾੜੀ ਦੂੜੀ ਰੱਖ ਲਈ ਹੈ। ਅੰਕਲ ਕਹਿੰਦਾ ਪੱਕੀ ਰੱਖੀ ਫਿਰ ਕੇ ਕਿੱਦਾਂ?
ਪੱਕੀ ਪੱਕੀ ਰੱਖੀ।
ਵੇਖ ਲਓ ਕੈਮਰਾ ਚੱਲਣ ਡਿਆ ਜੀ।
ਹਾਂ, ਪੱਕੀ ਪੱਕੀ।
ਪੱਕੀ ਰੱਖ ਲਈ ਕਹਿਣ ਡੇ।
ਹਾਂ।
ਕੋਈ ਗੱਲ ਨਹੀਂ, ਜੇ ਪੱਕੀ ਰੱਖੂਗਾ ਤਾਂ ਇੱਥੇ ਰਹਿਣਾ ਅਸੀਂ ਵੀ।
ਹਾਂ, ਨਹੀਂ ਤੇ ਕੈਮਰੇ 'ਚ ਹੈ ਹੀ ਆ।
ਕੈਮਰੇ ਤੇ ਫਿਰ ਦਿਖ ਨਹੀਂ ਰਿਹਾ ਵਾ। ਵਧੀਆ ਗੱਲ ਹੈ।
ਸਹੀ ਗੱਲ ਹੈ।
ਤੇ ਹੁਣ ਜਾਂਦੇ ਆ ਘਰੇ, ਬਾਕੀ ਦਾ ਵਲੌਗ ਘਰ ਜਾ ਕੰਟੀਨਿਊ ਕਰਦੇ ਆ। ਤੇ ਕਾਲੀ ਆਈ ਹੈ ਮਗਰੇ ਹੀ, ਇਹ ਨਹੀਂ ਕਰਨਾ ਨਾਲ। ਇਹ ਆਈ ਮੇਰੇ ਹਿਸਾਬ ਨਾਲ ਰੋਟੀ ਰਾਟੀ ਖਾਣੀ ਹੋਣੀ ਨਾ, ਤੇ ਬੂਹਾ ਬੰਦ ਹੋਣਾ ਮੇਰੇ ਖਿਆਲ। ਤੇ ਰੋਟੀ ਰਾਟੀ ਪਾ ਦੇਣੀ, ਰੋਟੀ ਖਾ ਕੇ ਫਿਰ ਚੱਲ ਜੂਗੀ। ਆਵੇ ਕਾਲੀ, ਰੋਟੀ ਖਾਣੀ ਆ? ਆ ਜਾ ਆ ਜਾ। ਰੋਟੀ ਪਾ ਦੀ ਵਿਚਾਰੀ ਨੂੰ, ਠੰਡ ਆ, ਫਿਰ ਆਪਾਂ ਇਹਨੇ ਟਿਕਾਣੇ ਜਾ ਕੇ ਲੁਕ ਜੂਗੀ ਨਾ, ਲੁਕਣਾ ਹੋਊ ਤੇ। ਤੇ ਗੱਟੂ ਤੇ ਚਲੋ ਆ ਗਿਆ ਵਿਚਾਰਾ, ਠੀਕ ਹੋ ਗਿਆ ਹੁਣ, ਅੱਗੇ ਨੂੰ ਫਰਕ ਪਿਆ ਉਹਦਾ। ਚੱਲ ਆ। ਤੇ ਕਾਲੀ ਨੂੰ ਕਹੀ ਰੋਟੀ ਦਿੱਤੀ ਪਾ, ਖਾਣ ਡੈ ਪਈ ਐ। ਰੋਟੀ ਰਾਟੀ ਖਾ ਕੇ ਤੇ ਟਿਕਾਣੇ ਆਪਦੇ ਲੁਕ ਜੂਗੀ ਨਾ ਜਾ ਕੇ, ਤੇ ਸੌਂ ਜੂਗੀ ਜਾ ਕੇ ਆਪੇ ਹੀ, ਕਿਉਂਕਿ ਠੰਡ ਬੜੀ ਬਾਹਰ।